ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਰਵਿੰਦਰ ਸਿੰਘ ਪੰਜੇਟਾ। ਤੁਸੀਂ ਸਾਹਮਣੇ ਜੋ ਪਾਈਪਲਾਈਨ ਦੀਆਂ ਤਸਵੀਰਾਂ ਦੇਖ ਰਹੇ ਨੇ, ਇਹ ਪਿੰਡ ਖਾਸੀਆਂ ਦੀ ਨੇ। ਦੱਸ ਦਈਏ ਕਿ ਪਿਛਲੇ ਸਮੇਂ ਜੋ ਲਗਾਤਾਰ ਬਰਸਾਤ ਹੋਈ ਸੀ, ਪਿੰਡ ਖਾਸੀਆਂ ਅੰਦਰ ਅ, ਪਾਣੀ ਆ ਗਿਆ ਸੀ ਤੇ ਦੂਜੀ ਵਾਰ ਫਿਰ ਪਾਣੀ ਪੈਣ ਨਾਲ ਪਿੰਡ ਖਾਸੀਆਂ ਦੇ ਖੇਤਾਂ ਤੇ ਡੇਰਾ ਪਾਣੀ ਤੋਂ ਅਲੱਗ ਹੋ ਗਿਆ ਸੀ, ਜਿਸ ਨੂੰ ਲੈ ਕੇ ਪਿੰਡ ਖਾਸੀਆਂ ਦੀ ਲੋਕਾਂ ਦੀ ਮੰਗ ਸੀ ਕਿ ਸਾਡੇ ਪਿੰਡ ਅੰਦਰ ਪਾਣੀ ਦੇ ਨਿਕਾਸ ਲਈ ਪਾਈਪਲਾਈਨ ਦਵਾਈ ਜਾਵੇ। ਅੱਜ ਉਸ ਮੰਗ ਨੂੰ ਦੇਖਦੇ ਹੋਏ ਹਲਕਾ ਸਨੌਰ ਦੇ ਵਿਧਾਇਕ ਹਰਮੀਤ ਸਿੰਘ ਪਠਾਣਮਾਜਰਾ ਵੱਲੋਂ ਇਹ ਮੰਗ ਚੌਵੀ ਘੰਟਿਆਂ ਅੰਦਰ ਪੂਰੀ ਕਰ ਦਿੱਤੀ ਗਈ ਆ। ਤੁਹਾਨੂੰ ਦੱਸ ਦਈਏ ਕਿ ਇਹ ਤਸਵੀਰਾਂ ਪਟਿਆਲਾ ਤੋਂ ਭੇਵਾ ਜਾਣ ਵਾਲੇ ਮਾਰਗ ਦੀਆਂ ਨੇ, ਜਿੱਥੇ ਪਾਈਪਲਾਈਨ ਦਬਾਉਣ ਦਾ ਕੰਮ ਸ਼ੁਰੂ ਕੀਤਾ ਹੋਇਆ ਹੈ।
ਇਹ ਲਈ ਗੱਲ ਤਾਂ ਤੁਸੀਂ ਆ ਸਾਰੇ ਪਿੰਡ ਵਾਸੀ ਖੜੇ ਨੇ ਜੀ, ਸਾਰੇ ਇੱਥੇ ਸਾਰੇ ਹੀ ਖੜੇ ਨੇ, ਤੁਸੀਂ ਦੇਖ ਸਕਦੇ ਹੋ। ਤੁਸੀਂ ਪਿੰਡ ਵਾਸੀਆਂ ਨੂੰ ਪੁੱਛ ਸਕਦੇ ਹੋ ਵੀ ਕਿੰਨੇ ਕੁ ਟਾਈਮ ਦੇ ਵਿੱਚ ਇਹ ਹੱਲ ਹੋਇਆ। ਪਹਿਲੀਆਂ ਵੀ ਸਰਕਾਰਾਂ ਰਹੀਆਂ ਨੇ ਤੇ ਉਦੋਂ ਇਹ ਲਈ ਪੁਲੀ ਲਈ ਰੋਕਣ ਦੇ ਵਿੱਚ ਬਹੁਤ ਯਤਨ ਕੀਤੇ ਗਏ ਸੀਗੇ ਤੇ ਜਿਹੜੀ ਅੱਜ ਤੱਕ ਲੱਗ ਨਹੀਂ ਸਕੀ। ਵਿਧਾਇਕ ਹਰਮੀਤ ਸਿੰਘ ਪਠਾਣਮਾਜਰਾ ਜੀ ਨੇ ਤੁਰੰਤ ਚੌਵੀ ਘੰਟੇ ਵੀ ਨਹੀਂ ਹੋਏ, ਚੌਵੀ ਘੰਟੇ ਤੋਂ ਪਹਿਲਾਂ ਪਹਿਲਾਂ ਆ ਪੁਲੀਆਂ ਦੀ ਡੀਸੀ ਸਾਹਿਬ ਨੂੰ ਮਾਰਕ ਕਰਾ, ਜਿਹੜੇ ਵੀ ਪ੍ਰਸ਼ਾਸਨ ਸੀਗਾ ਜਿੱਥੇ ਜਿੱਥੇ ਲੋੜ ਸੀਗੀ ਤੇ ਉਹਨਾਂ ਨੂੰ ਕਹਿ ਕੇ ਆ ਮਨਜ਼ੂਰੀ ਦਿੱਤੀ ਹੈ ਜੀ। ਤੁਸੀਂ ਦੇਖ ਸਕਦੇ ਹੋ ਆ ਸਾਰੇ ਪਿੰਡ ਵਾਸੀ ਖੜੇ ਨੇ ਜੀ, ਇਹਨਾਂ ਨੂੰ ਪੁੱਛ ਸਕਦੇ ਹੋ ਜੀ। ਹਾਂ, ਜਿਵੇਂ ਤੁਹਾਨੂੰ ਪਹਿਲਾਂ ਹੀ ਪਤਾ ਹੈ ਵੀ ਜਿਵੇਂ ਉਹਨਾਂ ਦੇ ਗਲੇ ਦਾ ਆਪਰੇਟ ਹੋਇਆ ਸੀਗਾ, ਮੇਜਰ ਸਰਜਰੀ ਹੋਈ ਸੀਗੀ, ਵੀ ਉਹਨਾਂ ਨੂੰ ਲੋਕਾਂ ਦੇ ਵਿੱਚ ਆਉਣ ਤੋਂ ਡਾਕਟਰ ਸਾਹਿਬ ਨੇ ਸਖਤ ਮਨਾ ਕੀਤਾ ਸੀਗਾ, ਪਰ ਉਹ ਫਿਰ ਵੀ ਹੜ੍ਹਾਂ ਦੀ ਮਾਰ ਨੂੰ ਦੇਖਦੇ, ਆਪਣੇ ਇਲਾਕੇ ਨੂੰ ਦੇਖਦੇ ਹੋਏ ਉਹਨਾਂ ਨੇ ਪਹਿਲ ਦੇ ਆਧਾਰ ਤੇ ਆਪਰੇਟ ਤੋਂ ਦੂਜੇ ਦਿਨ ਹੀ ਉਹ ਪਿੰਡਾਂ ਦੇ ਵਿੱਚ ਵੜ ਗਏ ਸੀਗੇ ਤੇ ਉਹਨਾਂ ਦੇ ਗਲੇ ਦਾ ਕਾਫੀ ਜ਼ਿਆਦਾ ਫਿਰ ਨੁਕਸਾਨ ਦਾ ਹੋਇਆ ਸੀਗਾ ਤੇ ਉਹ ਫਿਰ ਆਪਣੇ ਇਲਾਜ ਲਈ ਥੋੜੇ ਟਾਈਮ ਲਈ ਰੈਸਟ ਤੇ ਨੇ। ਦੋ ਤਿੰਨ ਦਿਨਾਂ ਦੇ ਵਿੱਚ ਫਿਰ ਉਹ ਵਿੱਚ ਹੀ ਆਉਣਗੇ ਆਪਣੇ ਲੋਕਾਂ ਦੇ ਵਿੱਚ, ਫਿਰ ਵਿਚਰਦੇ ਪਏ ਨੇ। ਉਹਨਾਂ ਦੀ ਸਾਰੀ ਟੀਮ ਟੋਟਲੀ ਸਾਰੇ ਪਿੰਡਾਂ ਦੇ ਵਿੱਚ ਲੱਗੀ ਹੈ, ਜਿੱਥੇ ਜਿੱਥੇ ਪਿੰਡਾਂ ਨੂੰ ਲੋੜ ਆ ਉਹ ਹਰੇਕ ਪਿੰਡ ਦੇ ਨਾਲ ਇਨ ਟੱਚ 'ਚ ਨੇ। ਸਾਰੀਆਂ ਟੀਮਾਂ ਇੱਕ ਦੋ ਮਿੰਟ ਤੋਂ ਪਹਿਲਾਂ ਪਹੁੰਚਦੀਆਂ ਨੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਅ, ਕੁਲਦੀਪ ਸਿੰਘ, ਸਰਪੰਚ ਪਿੰਡ ਖਾਂਸਿਆਂ ਤੋਂ। ਹਾਂਜੀ, ਸਾਡੇ ਕੋਲ ਸਾਰਾ ਐਸਡੀਓ ਜੀ ਆਪਣਾ ਕੱਲ ਦੇਖ ਰੇਖ ਜੀ ਐਸਡੀਐਮ ਸਾਹਿਬ ਦੀ, ਡੀਸੀ ਮੈਡਮ ਦੀ ਨਿਗਾਹ ਦੇ ਵਿੱਚ ਹੀ ਸਾਰਾ ਕੰਮ ਹੁੰਦਾ ਪਿਆ ਜੀ ਇਹ। ਠੀਕ ਹੈ ਜੀ। ਉਹਨਾਂ ਤੋਂ ਬਗੈਰ ਤਾਂ ਅਸੀਂ ਜਿਹੜਾ ਸਟੇਟ ਹਾਈਵੇ ਆ ਨਹੀਂ ਪੱਟ ਸਕਦੇ ਸੀ, ਉਹਨਾਂ ਦੀ ਪਰਮਿਸ਼ਨ ਦੇ ਨਾਲ ਹੀ ਸਾਰਾ ਕੰਮ ਚੱਲਦਾ ਪਿਆ। ਤੇ ਸ- ਕਈ ਦਿਨਾਂ ਤੋਂ ਸਾਡਾ ਅ, ਪੂਰਾ ਪਿੰਡ ਖਾਂਸਿਆਂ, ਅੰਬਰਸਰੀਆ ਫਾਰਮ ਹੋ ਗਿਆ ਆ, ਨਾਲ ਪਿੱਛੇ ਜਿੰਨੇ ਵੀ ਡੇਰੇ ਪੈਂਦੇ ਨੇ, ਸਾਰੇ ਪਾਣੀ ਹੀ ਡੁੱਬੇ ਪਏ ਨੇ। ਸਾਡੀ ਮਜ਼੍ਹਬੀ ਸਿੰਘਾਂ ਦੀ ਕਲੋਨੀ ਆ ਮੇਨ ਸਾਰੀ, ਜਿਹੜੀ ਹਰ ਵਾਰ ਬਰਸਾਤ ਆਉਣ ਤੋਂ ਤੇ ਉਹ ਪਾਣੀ 'ਚ ਡੁੱਬ ਜਾਂਦਾ ਆ। ਥੋੜਾ ਪਾਣੀ ਪ- ਮੀਂਹ ਪੈਣ ਤੋਂ ਵੀ ਉਹ ਉੱਥੇ ਪਾਣੀ ਆ ਜਾਂਦਾ ਹੈ ਜੀ, ਜਿਹਦੇ ਕਰਕੇ ਸਾਡਾ ਫਸਲਾਂ ਦਾ ਨੁਕਸਾਨ ਤਾਂ ਬਹੁਤ ਜ਼ਿਆਦਾ ਹਰ ਵਾਰੀ ਹੁੰਦਾ ਹੋਇਆ ਜੀ ਇੱਥੇ ਵੀ। ਜਿੰਨਾ ਕਾ ਤੁਸੀਂ ਪਾਣੀ ਦੇਖ ਰਹੇ ਹੋ, ਕਈ ਹਜ਼ਾਰਾਂ ਕਿੱਲਾ ਏਕੜਾਂ ਦੇ ਵਿੱਚ ਪਾਣੀ ਹੀ ਪਾਣੀ ਆ। ਅਸੀਂ
ਸਰਪੰਚ ਸਾਹਿਬ, ਕਿਤੇ ਨਾ ਕਿਤੇ ਤੁਸੀਂ ਜਿਹੜੇ ਪੁਰਾਣੀ ਰਾਜਨੀਤੀ ਕਰ ਚੁੱਕੇ ਲੋਕ ਸਰਕਾਰ ਉਹ 'ਚ ਮੰਨਦੇ ਹੋ ਵੀ ਕਿਹਨਾਂ ਪਰੇਸ਼ਾਨੀ ਉਹਨਾਂ ਨੂੰ ਲੱਗੀ ਜੋ ਇਹ ਕਾਰਨ ਕੀਤਾ ਨਹੀਂ ਅੱਜ ਹੱਲ ਹੋਇਆ?
ਹਾਂਜੀ, ਇਹ ਹੈਗਾ ਜੀ। ਦੇਖੋ, ਪਿਛਲੀ ਵਾਰ ਵੀ ਅਸੀਂ ਕਾਂਗਰਸ ਸਰਕ- ਸਰਕਾਰ ਦੇ ਟਾਈਮ ਅਸੀਂ ਅ, ਸਰਕਾਰ ਕੋਲ ਪਿੱਛੇ ਆਪਣਾ ਪੀਡਬਲਯੂਡੀ ਮਹਿਕਮੇ ਕੋਲ ਵੀ ਗਏ ਆ, ਉਦੋਂ ਵੀ ਅਸੀਂ ਇਹ ਮੰਗ ਪੱਤਰ ਰੱਖੇ ਨੇ ਜੀ, ਠੀਕ ਹੈ। ਐਸਡੀਐਮ ਮੈਡਮ ਨੂੰ ਵੀ ਮੰਗ ਪੱਤਰ ਦਿੱਤੇ ਆ, ਪਰ ਉਦੋਂ ਗੱਲ ਇਹ ਆ ਜਾਂਦੀ ਹੈ ਜੀ ਵੀ ਜਿਹੜੇ ਰਸੂਖਦਾਰ ਬੰਦੇ ਹੁੰਦੇ ਨੇ ਜੀ, ਉਹੀ ਇਸ ਪਾਣੀ ਨੂੰ ਆ ਕੇ ਰੋ ਪੁਲੀ ਨੂੰ ਰੋਕ ਦਿੰਦੇ ਨੇ ਜੀ। ਤੇ ਹਰ ਵਾਰ ਉਹਨਾਂ ਨੂੰ ਐ ਨਹੀਂ ਹੁੰਦਾ ਕਿ ਆ ਪਿੱਛੇ ਪਾਣੀ ਰੁਕਣ ਕਰਕੇ ਤੇ ਵੀ ਸਾਰਾ ਅ, ਫਸਲਾਂ ਦਾ ਨੁਕਸਾਨ ਤੇ ਘਰਾਂ ਦਾ ਨੁਕਸਾਨ ਹਰ ਵਾਰੀ ਹੁੰਦਾ ਹੁੰਦਾ ਹੈ ਜੀ।
ਪਰ ਅੱਜ ਮੰਨਦੇ ਹੋ ਕਿ ਹਰਮੀਤ ਪਠਾਣਮਾਜਰਾ ਨੇ ਤੁਹਾਡਾ ਪਹਿਲੇ ਕਦਮ ਹੀ ਕੰਮ ਕਰਾਇਆ?
ਹਾਂਜੀ, ਅਸੀਂ ਐਮਐਲਏ ਹਰਮੀਤ ਸਿੰਘ ਪਠਾਣਮਾਜਰਾ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ, ਜਿਹੜਾ ਉਹਨਾਂ ਨੇ ਸਿਰਫ ਆ, ਇੱਕ ਬੋਲ ਦੇ ਉੱਤੇ ਹੀ ਆ ਸਾਡੀ ਸਿਚੁਏਸ਼ਨ ਦੇਖ ਕੇ ਵੀ ਆ ਪੁਲੀ ਦਾ ਕੰਮ ਸਟਾਰਟ ਕਰਤਾ। ਧੰਨਵਾਦ ਕਰਦੇ ਹਾਂ ਅਸੀਂ ਭਗਵੰਤ ਮਾਨ ਸਰਕਾਰ ਦਾ ਵੀ ਜਿਨ੍ਹਾਂ ਨੇ ਆ ਪਹਿਲ ਦੇ ਆਧਾਰ ਤੇ ਆ ਕੰਮ ਚੱਲਦਾ ਪਿਆ ਜੀ। ਹਰ ਇੱਕ ਪਿੰਡਾਂ ਦਾ ਲਾ ਲਓ ਜੀ, ਹਰ ਇੱਕ ਪਿੰਡਾਂ ਦਾ, ਦੇਵੀਗੜ੍ਹ ਦੇ ਇਲਾਕਿਆਂ ਦਾ ਵੀ ਜਿੱਥੇ ਵੀ ਪਾਣੀ ਬਲੌਕ ਸੀਗਾ, ਪੁਲੀਆਂ ਖੁਲਵਾਈਆਂ, ਰੋਡ ਤੋੜੇ ਵੀ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕਰਦੇ ਪਏ ਨੇ ਜੀ। ਧੰਨਵਾਦ ਕਰਦੇ ਹਾਂ ਅਸੀਂ ਐਮਐਲਏ ਸਾਹਿਬ ਦਾ, ਹਰਮੀਤ ਸਿੰਘ ਪਠਾਣਮਾਜਰਾ ਦਾ, ਤੇ ਵੀ ਜਿਹੜੇ ਆਹ ਕੰਮ ਪਹਿਲ ਦੇ ਆਧਾਰ ਤੇ ਕਰਦੇ ਪਏ ਨੇ ਜੀ ਉਹ।
ਖੁਸ਼ੀ ਮਿਲਦੀ ਹੈ ਵੀ ਅੱਜ ਆਮ ਆਦਮੀ ਪਾਰਟੀ ਸਰਕਾਰ ਪੰਜਾਬ 'ਚ ਮੌਜੂਦਾ?
ਹਾਂਜੀ ਹਾਂ, ਮੈਂ ਕਿਹਾ ਜੀ ਖੁਸ਼ੀ ਖੁਸ਼ੀ ਦਾ ਸਾਡੇ ਅਹ, ਲੋਕਾਂ ਨੂੰ ਜਿਹਨਾਂ ਘਰੇ ਪਾਣੀ ਵੜਿਆ ਉਹਨਾਂ ਨੂੰ ਪੁੱਛ ਕੇ ਦੇਖੋ ਜੀ ਵੀ ਉਹ ਕਿੰਨੀ ਖੁਸ਼ੀ ਆ। ਜਦੋਂ ਕੱਲ ਸਾਨੂੰ ਪਤਾ ਲੱਗਿਆ ਵੀ ਅਹ, ਮੈਡਮ ਨੇ, ਡੀਸੀ ਮੈਡਮ ਨੇ ਆ ਸਾਨੂੰ ਪਰਮਿਸ਼ਨ ਦੇਤੀ ਹੈ ਤੇ ਆ ਆਪਣਾ ਰੋਡ ਪੱਟਣ ਦਾ, ਤੇ ਮੈਂ ਕਿਹਾ ਲੋਕਾਂ 'ਚ ਬਹੁਤ ਜ਼ਿਆਦਾ ਖੁਸ਼ੀ ਦੀ ਲਹਿਰ ਆ ਤੇ ਐਮਐਲਏ ਸਾਹਿਬ ਦਾ ਤੇ ਭਗਵੰਤ ਮਾਨ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਪਏ ਨੇ ਸਾਰੇ ਲੋਕੇ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।